ਕੁਦੂਆ ਜਿਹੜਾ ਕਿ ਹਰਕਾ ਚਮਕੌਰ ਸਾਹਿਬ ਦਾ ਥਾਣਾ ਹੈ ਤਹਿਸੀਲ ਖਰੜ ਦਾ ਇਹਦੇ ਵਿੱਚ ਬੈਠਾ ਹੈ ਕਿ ਮੇਰੇ ਨਾਲ ਸਾਡੇ ਬਲੌਕ ਸਮਤੀ ਦੇ ਮੈਂਬਰ ਵੀ ਹੈ ਕਿਸਾਨ ਆਗੂ ਹੈ ਤੇ ਇਹ ਵੀ ਬੈਠੇ ਹੈ ਇਹਨਾਂ ਨੂੰ ਪੁਲਿਸ ਅੱਜ ਫੜ ਕੇ ਇਥੇ ਥਾਣੇ 'ਚ ਬੰਦ ਕੀਤਾ ਹੋਇਆ ਹੈ ਕਿ ਜੀ ਕੱਲ ਨੂੰ ਇਹ ਧਰਨੇ ਤੇ ਆਪਣੇ ਬੰਦੇ ਨੂੰ ਨਾ ਲੈ ਕੇ ਜਾ ਸਕਣ ਸਰਕਾਰ ਜਿਹੜੀ ਇਹ ਘਨੌਣੀਆਂ ਹਰਕਤਾਂ ਕਰ ਰਹੀ ਹੈ ਨਾਦਰ ਸਾਹੀ ਰਵਈਏ ਤੇ ਉਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ ਹਾਲਾਂਕਿ ਟਿਕੜਤਾ ਆਸਾ ਆਪ ਕੀਤੀ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ بجائے ਉਹਨਾਂ ਨੂੰ ਘਰ ਤੇ ਭਜਾਤਾ ਉਥੇ ਮੀਟਿੰਗ ਚੋਂ ਆਪੇ ਵੀ ਭੱਜ ਗਏ ਡਿਮਾਂਡਾਂ ਇਹਨਾਂ ਦੀਆਂ ਸੁਣੀਆਂ ਨਹੀਂ ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤ੍ਰਿਕ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ ਹੈ ਕਿ ਸਾਡੇ ਚਲੰਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਕਾਰਯੋਗ ਇਹ ਸਾਡੇ ਪ੍ਰਧਾਨ ਹੈ ਇਸ ਏਰੀਏ ਦੇ ਕਿਸਾਨ ਯੂਨੀਅਨ ਦੇ ਪਰ ਜਿੰਨੇ ਕਿਸਾਨ ਨੇਤਾ ਹੈ ਸਾਰਿਆਂ ਨੂੰ ਮੈਕਾਂ ਦੇ ਵਿੱਚ ਬੰਦ ਕੀਤਾ ਹੋਇਆ ਮੈਂ ਇਹਨਾਂ ਨੂੰ ਰਾਤ ਨੂੰ ਮਿਲਣ ਆਇਆ ਐਸੀ ਸਰਕਾਰ ਦੀ ਇਸ ਕਾਰਵਾਈ ਦੀ ਕੋਰਨੇਪਿਆ ਕਰ ਕੁਡੂਆ ਜਿਹੜਾ ਕਿ ਹਰਕਾ ਚਮਕੌਰ ਸਾਹਿਬ ਦਾ ਥਾਣਾ ਹੈ ਤਹਿਸੀਲ ਖਰੜ ਦਾ ਇਹਦੇ ਵਿੱਚ ਬੈਠਾ ਇਹ ਮੇਰੇ ਨਾਲ ਸਾਡੇ ਬਲੌਕ ਸੰਪਤੀ ਦੇ ਮੈਂਬਰ ਵੀ ਹੈ ਕਿਸਾਨ ਆਗੂ ਹੈ ਤੇ ਇਹ ਵੀ ਬੈਠੇ ਹੈ ਇਹਨਾਂ ਨੂੰ ਪੁਲਿਸ ਅੱਜ ਫੜ ਕੇ ਇਥੇ ਥਾਣੇ 'ਚ ਬੰਦ ਕੀਤਾ ਹੋਇਆ ਹੈ ਕਿ ਜੀ ਕੱਲ ਨੂੰ ਇਹ ਧਰਨੇ ਤੇ ਆਪਣੇ ਬੰਦੇ ਨੂੰ ਨਾਲ ਲੈ ਕੇ ਜਾ ਸਕਣ ਸਰਕਾਰ ਜਿਹੜੀ ਇਹ ਘਨੌਣੀਆਂ ਹਰਕਤਾਂ ਕਰ ਰਹੀ ਹੈ ਨਾਦਰ ਸਾਹੀ ਰਵੱਈਏ ਤੇ ਉਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ ਹਾਲਾਂਕਿ ਇਕੜਤਾ ਆਸਾ ਆਪ ਕੀਤੀ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ بجائے ਉਹਨਾਂ ਨੂੰ ਘਰ ਤੇ ਭਜਾਤਾ ਉੱਥੇ ਮੀਟਿੰਗ ਚ ਆਪ ਵੀ ਭੱਜ ਗਏ ਡਿਮਾਂਡਾਂ ਇਹਨਾਂ ਦੀਆਂ ਸੁਣੀਆਂ ਨਹੀਂ ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤਰੀਕ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ ਹੈ ਕਿ ਸਾਡੇ ਚੰਦਰਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਕਾਰਯੋਗ ਇਹ ਸਰੇ ਪ੍ਰਧਾਨ ਹੈ ਇਸ ਏਰੀਏ ਦੇ ਕਿਸਾਨ ਯੂਨੀਅਨ ਦੇ ਪਰ ਜਿੰਨੇ ਕਿਸਾਨ ਨੇਤਾ ਹੈ ਸਾਰਿਆਂ ਨੂੰ ਬੈਂਕਾਂ ਦੇ ਵਿੱਚ ਬੰਦ ਕੀਤਾ ਹੋਇਆ ਮੈਂ ਇਹਨਾਂ ਨੂੰ ਰਾਤ ਨੂੰ ਮਿਲਣ ਆਇਆ ਐਸੀ ਸਰਕਾਰ ਦੀ ਇਸ ਕਾਰਵਾਈ ਦੀ ਕੋਰਨੇਟਾ ਕੁਡੂਆ ਜਿਹੜਾ ਕਿ ਹਰਕਾ ਚਮਕੌਰ ਸਾਹਿਬ ਦਾ ਥਾਣਾ ਹੈ ਤਹਿਸੀਲ ਖਰੜ ਦਾ ਇਹਦੇ ਵਿੱਚ ਬੈਠਾ ਇਹ ਮੇਰੇ ਨਾਲ ਸਾਡੇ ਬਲੌਕ ਸੰਪਤੀ ਦੇ ਮੈਂਬਰ ਵੀ ਹੈ ਕਿਸਾਨ ਆਗੂ ਹੈ ਇਹ ਇਹ ਵੀ ਬੈਠੇ ਐ ਇਹਨਾਂ ਨੂੰ ਪੁਲਿਸ ਅੱਜ ਫੜ ਕੇ ਐਸੇ ਥਾਣੇ 'ਚ ਬੰਦ ਕੀਤਾ ਹੋਇਆ ਕਿ ਜੀ ਕੱਲ ਨੂੰ ਇਹ ਧਰਨੇ ਤੇ ਆਪਣੇ ਬੰਦੇ ਨੂੰ ਨਾ ਲੈ ਕੇ ਜਾ ਸਕਣ ਸਰਕਾਰ ਜਿਹੜੀ ਇਹ ਘਨੌਣੀਆਂ ਹਰਕਤਾਂ ਕਰ ਰਹੀ ਹੈ ਨਾਦਰਸ਼ਾਹੀ ਰਵੱਈਏ ਤੇ ਉੱਤਰੀ ਹੋਈ ਹੈ ਤੇ ਕਿਸਾਨਾਂ ਨੂੰ ਬਿਨਾਂ ਕਿਸੇ ਕਾਰਨ ਹਾਲਾਂਕਿ ਟਿਕੜਤਾ ਅਸਾਪ ਕੀਤੀ ਕਿਸਾਨਾਂ ਦੀਆਂ ਮੰਗਾਂ ਮੰਨਣ ਦੀ بجائے ਉਹਨਾਂ ਨੂੰ ਘਰ ਤੇ ਭਜਾ ਦਿੱਤਾ ਉੱਥੇ ਮੀਟਿੰਗ 'ਚੋਂ ਆਪੇ ਵੀ ਭੱਜ ਗਏ ਡਿਮਾਂਡਾਂ ਇਹਨਾਂ ਦੀਆਂ ਸੁਣੀਆਂ ਨਹੀਂ ਉਲਟਾ ਲੋਕਤੰਤਰ ਦੇ ਵਿੱਚ ਜੇ ਲੋਕਤੰਤਰੀ ਤਰੀਕੇ ਦੇ ਨਾਲ ਧਰਨਾ ਦੇਣ ਜਾਂਦੇ ਆ ਤਾਂ ਇਹਨਾਂ ਨੂੰ ਫੜ ਕੇ ਅੰਦਰ ਦੇ ਦਿੱਤਾ ਹੈ ਕਿ ਸਾਡੇ ਚੰਨਜੀਤ ਸਿੰਘ ਜੀ ਔਰ ਸਾਡੇ ਬਹੁਤ ਹੀ ਸਤਕਾਰਯੋਗ ਇਹ ਸਾਡੇ ਪ੍ਰਧਾਨ ਹੈ ਇਸ ਏਰੀਏ ਦੇ ਕਿਸਾਨ ਯੂਨੀਅਨ ਦੇ ਪਰ ਜਿੰਨੇ ਕਿਸਾਨ ਨੇਤਾ ਹੈ ਸਾਰਿਆਂ ਨੂੰ ਬੈਂਕਾਂ ਦੇ ਵਿੱਚ ਬੰਦ ਕੀਤਾ ਹੋਇਆ ਮੈਂ ਇਹਨਾਂ ਨੂੰ ਰਾਤ ਨੂੰ ਮਿਲਣ ਆਇਆ ਐਸੀ ਸਰਕਾਰ ਦੀ ਇਸ ਕਾਰਵਾਈ ਦੀ ਘੋਰ ਨੇ